ਸਤਨੁ ਜੀ ਵਾਹਿਗੁਰੂ ਸਾਹਿਬ ਜੀ ਰਹਿ ਰਹੁ ਸਾਹਿਬ ਸਲੋਕ ਮਹਾਂ ਲਾਹ ਪਹਿਲਾ ਦੁਖਦਾਰੂ ਸੁਖ ਰੋਗ ਭਿਆਜਾ ਜੁਗਤਾਮ ਨਾ ਹੋਈ ਤੂ ਕਰਤਾ ਕਰਨਾ ਮੈਂ ਨਾਹੀ ਜਾਹੋ ਕਰੀ ਨਾ ਹੋਈ ਬਲੇ ਹਾਰੀ ਕੁਦਰਤ ਵਸਿਆ ਤੇਰਾ ਅੰਦਰ ਜਾਈ ਲਕਿਆ ਰਹਾ ਜਾਤ ਮਹ ਜੋਤ ਜੋਤ ਮਹ ਜਤ ਅਕਲ ਕਲਾ ਭਰਪੂਰ ਰਹੀਆ ਤੂ ਸੱਚਾ ਸਾਹਿਬ ਸਿਬਤ ਸਵਾਲਿਓ ਜਿਨ ਕੀਤੀ ਤੂ ਪਾਰ ਪਿਆ ਕਹੋ ਨਾਨਕ ਕਰਤੇ ਗਿਆ ਬਾਤਾਂ ਜੋ ਗਿਜ ਕਰਨਾ ਸੋ ਕਰ ਰਹੀਆ ਤੂਦਰ ਗਤ ਮਹ ਲਬਹਲਾ ਇਕ ਓ ਅੰਕਾਰੂ ਸਤਗੁਰ ਪ੍ਰਸਾਦਿ ਸੋ ਦਰਤੀ ਰਕੇ ਹਾ ਤੂ ਕਰਕੇ ਹਾ ਜਿਤ ਬਹਿ ਚਰਮਤਮ ਮਾਲੀ ਵਾਜੀ ਤੇਰੇ ਨਾਦ ਅਨੇਕਾ ਸੰਖਾ ਗੇਤੇ ਤੇਰੀ ਵਵਣ ਹਾਰੀ ਗੇਤੇ ਤੇਰੇ ਰਗ ਪ੍ਰੀਤੋ ਕਹੀ ਅਹੇ ਗੇਤੇ ਤੇਰੀ ਗਵਣ ਹਾਰੀ ਗਾਵਨ ਤੁਧਨੋ ਪੂਰਨ ਪਾਣੀ ਬਾਸੰਤਰ ਗਾਵਹ ਰਾਜਾ ਤਰਮ ਦੁਆਰੇ ਗਾਵਨ ਤੁਧਨੋ ਚਿਤ ਗੁਪਤ ਲਿਖ ਜਾਨਣਾ ਲਿਖ ਲਿਖ ਧਰਮ ਵਿਚਾਰੀ ਗਾਵੰਤ ਤੁਧਨੋ ਇਤੁਰ ਬ੍ਰਹਮਾ ਦੇਵੀ ਸੋਹਣ ਤੇਰੇ ਸਦਾ ਸੁਵਾਰੀ ਗਾਵੰਤ ਤੁਧਨੋ ਇੰਦਰ ਇੰਦਰਾ ਤੁਨ ਬਾਠੇ ਦੇਵਤਿਆਂ ਦਰਨਾਲੇ ਗਾਵੰਤ ਤੁਧਨੋ ਤਿਤਿ ਸਮਾਦੀ ਅੰਦਰ ਗਾਵੰਤ ਤੁਧਨੋ ਜਾਦ ਵਿਚਾਰੀ ਗਾਵੰਤ ਤੁਧਨੋ ਜਤੀ ਸਦੀ ਸੰਦੂਕੀ ਗਾਵੰਤ ਤੁਧਨੋ ਵੀਰ ਕਰਾਰੇ ਗਾਵੰਤ ਤੁਧਨੋ ਪੰਡਤ ਪੜਨ ਰਖੀਸ਼ਰ ਜੁਗ ਜੁਗ ਵੇਦਾਂ ਨਾਲੇ ਗਾਵੰ ਤੁਧਨੋ ਮੋਹਨੀਆ ਮਨਮੋਹਨ ਸਰਗਮਚ ਪਿਆਲੀ ਗਾਵੰ ਤੁਧਨੋ ਰਤਨਉਪਾਇ ਤੇਰੀ 68 ਤੀਰਤਨਾ ਦੀ ਗਾਵੰ ਤੁਧਨੋ ਜੁਦ ਮਹਾਬਲ ਤੂਰਾ ਗਾਵੰ ਤੁਧਨੋ ਖਾਣੀ ਚਾਰੀ ਗਾਵੰ ਤੁਧਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਗੇ ਤੇਰੀ ਧਾਰੀ ਸੇਈ ਤੁਧਨੋ ਗਾਵਨ ਜੋ ਤੁਧ ਭਾਵਨ ਰਤੇ ਤੇਰੀ ਭਗਤ ਰਚਾਲੀ ਹੋਰ ਗੀਤੇ ਤੁਧਨੋਂ ਗਾਵਣਾ ਸਿਮਰ ਚਿਤਨਾ ਆਵਣਾ ਨਾਨਕ ਗਿਆ ਵਿਚਾਰੇ ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਚੀ ਨਾਹੀ ਹੈ ਭੀ ਹੁਤੀ ਜਨ ਜਸੀ ਰਚਨਾ ਜਨਰ ਜਾਈ ਰੰਗੀ ਰੰਗੀ ਭੰਤੀ ਕਰ ਕਰ ਜਿੰਤੀ ਮਾਇਆ ਜਿਨੋ ਉਪਾਈ ਕਰ ਕਰ ਦੇਖਾ ਕੀਤਾ ਆਪਣਾ ਜਿਉ ਤਿਸ ਦੀ ਵਡਿਆਈ ਜੋ ਤਿਸ ਭਾਵਾ ਤੂ ਏ ਕਰਦੀ ਫਿਰ ਹੁਕਮ ਨਾ ਕਰਨਾ ਜਾਈ ਸੋ ਪਾਤਾ ਹੋ ਸਹਾ ਪਾਤੋ ਹੈਬ ਨਾਨਕ ਰਹਿਣ ਰਜ਼ਾਈ ਆਸਾ ਮਹੰਲਾ ਬਹਲਾ ਸੁਣ ਮੱਡਾ ਆਕਾਜ਼ ਬਕੂਈ ਕੀਵੜ ਵੱਡਾ ਡਿਟਾ ਹੋਈ ਕੀਮਤ ਪਾਇ ਨਾ ਕਿਹਾ ਜਾਈ कहने वाले तेरा रहस मई बड़े मेरे साहिब गहरा गंभीर गुण गहरा कोई ना जाना तेरा गीता के उड़ जी रहा सब सुरती मिल सुरत कमाई सब कीमत मिल कीमत पाई ज्ञानी ध्यानी गुर गुरहाई कहण ना जाई तेरी तिल बडाई ਸਭ ਸਤ ਸਭ ਤਪ ਸਭ ਚੰਗਿਆਈਆਂ ਸਿੱਧਾ ਪੁਰਖਾਂ ਕੀਆਂ ਵਡਿਆਈਆਂ ਤੁਧ ਵਣ ਸਿਦੀ ਕਿਨੇ ਨਾ ਪਾਇਆ ਕਰਮ ਮਿਲ ਨਾਹੀ ਢੱਕ ਰਹਾਇਆ ਆਗਨ ਵਾਲਾ ਗਿਆ ਵਿਚਾਰ ਸਿਫਤੀ ਭਰੇ ਤੇਰੀ ਪੰਧਾਰ ਜਿਸ ਤੂ ਦੇਹ ਦਿੱਸੇ ਗਿਆ ਚਾਰ ਨਾਨਕ ਸੱਚ ਸੁਵਾਰਨ ਹਾਰਾ ਆਸਾ ਮਹੱਲਾ ਪਹਿਲਾ आका जी मां विसर मर जाओ आगण आओ का सच नाओ नाम की लाग भूख उत भूखा खाई चलिए है दुख सो क्यों विसर मेरी माई साचा साहिब सच नाई रहाओ सच नाम की दिल बड़ियाई आख तके कीमत नहीं पाई जैसा मिलके आखन पाहे ਵਡਣ ਹੋਵਾ ਘਟ ਨ ਜਾਇ ਨਾ ਹੋ ਮਰਣਾ ਹੋਵੇ ਸੂਗ ਦਿਨਦਰ ਰਹਿਣਾ ਚੁੱਕ ਭੂਗ ਗੁਣ ਇਹੋ ਹੋਰ ਨਾਹੀ ਕੋਇ ਨਾ ਕੋ ਹੋਵਾ ਨਾ ਕੋ ਹੋਇ ਜਿਵੜਾ ਬਤੀ ਵੜਤੇ ਰੀਦਤ ਜੇਂਦਰ ਕਰ ਕਾ ਕੀਤੀ ਰਾਤ ਖਜ਼ਮ ਵਿਸਾਰਹਿ ਤੇ ਕਮ ਜਾਤ ਨਾਨਕ ਨਾਵਾ ਬਾਜ ਸੁਨਾਤ राग उतरी महल्ला चौथा हरगे जन सतगुरु सतपुरका बिरहु करो गुरु पास हम कीरे कर्म सतगुरु तुरनाई हर दे नाम पुरगास मेरे मीत गुरुदेव मो को राम नाम पुरगास गुरुमत ना मेरा प्राण सुखाई हरकी रत हमरी रह राच रहा हर जन के वट भाग बटेरे जिन हर हर सरदा हर प्यास हर हर नाम है मिल संगत गुण बरगास जन हर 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 रस नाम ना न पास जो सतगुरु शरण संगत नहीं आई त्रिग जी जीवा, त्रिग जी जिन हर जन सतगुरु संगत पाई तेन धर्मस्तक लिखिया लिखास ਧੰਨ ਧੰਨ ਸਤ ਸੰਗਤ ਜਿਤ ਹਰ ਰਤ ਪਾਇਆ ਮਿਲਦਨ ਨਾਨਕ ਨਾਮ ਵਰਗਾਸ ਰਾਗ ਗੁਦਰੀ ਮਹੱਲਾ ਬਨਵਾ ਬਾਹਿਰੀ ਮਨ ਜਿਤ ਵਹਿ ਉਦਮਾ ਜਾ ਆਹਰ ਹਰ ਜੀਉ ਪਰਿਆ ਸਾਲ ਪੁੱਤਰ ਮਹਜੰਦ ਉਪਾਈ ਕਾਕਾਰ ਜਿਕਾ ਅਗੇ ਕਰ ਧਰਿਆ ਮੇਰੇ ਮਧੂ ਜੀ ਸਤ ਸੰਗਤ ਮਿਲੈ ਸੋ ਦਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਚੁਕੇ ਗਾਸ਼ਟ ਹਰਿਆ ਰਹਾ ਜਨਨ ਪਿਤਾ ਲੋਕ ਤੁਤ ਬਿੰਤ ਕੋਈ ਨਾ ਕਿਸ ਕੀ ਧਰਿਆ ਸਿਰ ਸਿਰ ਰਿਜਕ ਸੰਭਾਹੀ ਠਾਕੁਰ ਕਾਹੀ ਮਨ ਭੋਗ ਰਿਆ ਉਡਾ ਉਡਾ ਬੈਥੇ ਕੁਸ ਤਿਸ ਪਾਚੇ ਬਛਰੇ ਸ਼ਰੀਆ ਤਿਨ ਕਮਨ ਕਲਾਵੈ ਗਵਨ ਚੁਗਾਵੈ ਮਨ ਮਹ ਸਿਮਰਨ ਕਰਿਆ ਸਭ ਨਿਧਾਨ ਦਾ ਸਾਸ਼ਟ ਸਿਧਾਨ ਠਾਗਰ ਕਰਤਲ ਧਰਿਆ ਜਨ ਨਾਨਕ ਬਲ ਬਲ ਸੱਦ ਬਲ ਜਈਐ ਤੇਰਾ ਅੰਤਨ ਪਰਵਰੀਆ ਰਾਗਾ ਸ ਮਹੱਲਾ ਚੋਤਾ ਸੋ ਬੁਰਖ ਇੱਕ ਊ ਅੰਕਾਰੂ ਸਤਗੁਰ ਪ੍ਰਸਾਦ ਸੋ ਬੁਰਖ ਨਰਨਜਨ ਹਰ ਬੁਰਖ ਨਰਨਜਨ ਹਰ ਅਗਮ ਅਗਮ ਅਪਾਰ ਸਭ ਧਿਆਵੈ ਸਭ ਧਿਆਵੈ ਤੁਜੀ ਹਰਜ ਇਸ ਦਿਰਜਨ ਹਾਰਾ ਸਬ ਜੀ ਤੁਮਾਰੇ ਜੀ ਤੂ ਜੀਆ ਕਾ ਦਾ ਤਾਰਾ ਹਰਤੇ ਆਵੋ ਤਨ ਤੋ ਜੀ ਸਭ ਦੁਖ ਵਿਸਾਰਨ ਹਰਾ ਹਰਿ ਪੀਠਾ ਕਰ ਹਰਿ ਪੀ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂ ਘਟ ਘੜ ਅੰਦਰ ਗਰਬ ਨਿਰੰਤਰ ਜੀ ਹਰਿ ਕੋ ਗੁਰਗਤ ਮਨਾ ਇਕ ਦਾਤੇ ਇਕ ਪੇ ਘਾਰੀ ਜੀ ਸਭ ਤੇਰੇ ਜੋ ਜਿਵ ਡਾਣਾ ਤੂੰ ਆਪੇ ਦਾਤਾ ਆਪੇ ਪੁਜਤਾ ਜੀ ਹਉ ਤੁਧ ਬਿਨ ਅਵਰ ਨਾ ਜਾਣਾ ਤੂੰ ਪਾਰ ਬ੍ਰਹਮਾ ਬਿਆੰਤ ਬਿਆੰਤ ਜੀ ਤੇਰੇ ਕਿਹ ਅਗੁਨਾ ਕਵਕਾਣਾ ਜੋਤੀ ਵਹ ਜੋਤੀ ਵਹ ਤੁਧ ਜੀ ਜਨ ਨਾਨਕ ਤਿਨ ਗੁਰ ਬਾਣਾ ਹਰਿ ਤੇ ਆਵਹਿ ਹਰਿ ਤੇ ਆਵੈ ਤੁਧ ਜੀ ਸੇ ਜਨ ਜੁਗ ਮਨ ਸੁਖ ਵਾਸੀ ਸੇ ਮੁਕਤ ਸੇ ਮੁਕਤ ਭਏ ਜਿਨ ਹਰਿ ਤੇ ਆਇਆ ਜੀ ਤਿੰਨ ਟੋਟੇ ਜਮ ਕੀ ਫਤੀ ਜਿਨ ਨਰਪੋ ਜਿਨ ਹਰ ਨਰਪੋ ਤੇ ਆ ਜੀ ਤਨ ਕਾ ਬਹੁਤੁ ਬਗਵਾਸੀ ਜਿਨ ਸੇ ਵੈ ਜਿਨ ਸੇ ਵੈ ਮੀਰਾ ਹਰ ਜੀ ਤੇ ਹਰ ਹਰ ਰੂਪ ਸਮਸੀ ਸੇ ਧਨ ਸੇ ਧਨ ਜਿਨ ਹਰ ਤਿਆ ਆ ਜੀ ਜਨ ਨਾਨਕ ਤਿਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬਿਅੰਤ ਬਿਅੰਤ ਤੇਰੇ ਭਗਤ ਤੇਰੇ ਭਗਤ ਸਰਾਹਣ ਤੁਧ ਜੀ ਹਰ ਅਨਿਕ ਅਨੇਕ ਅਨੰਤਾ ਤੇਰੀ ਅਨਕ ਤੇਰੀ ਅਨੇਕ ਰਹਿਰ ਪੂਜਾ ਜੀ ਤਬ ਤਬ ਹੈ ਜਪੇ ਬਿਅੰਤ ਤੇਰੇ ਅਨਿਤ ਤੇਰੇ ਅਨੇਕ ਪੜ੍ਹ ਹੈ ਬਹੁਤ ਜਿਮਰਤ ਸਾਸਤ ਜੀ ਕਰ ਗਿਰਿਆ ਘਟ ਕਰਮ ਕਰੰਤਾ ਸੇ ਭਗਤ ਸੇ ਭਗਤ ਬੁਲੇ ਜਨ ਨਾਨਕ ਜੀ ਜੋ ਭਵ ਹੈ ਮੇਰੇ ਹਰਿ ਭਗਵੰਤਾ ਤੂੰ ਆਦਿ ਪ੍ਰਭ ਕਾ ਪਰੰਪਰ ਕਰਤਾ ਜੀ ਤੁਧ ਜੀਵੜ ਅਵਰਨਾ ਕੋਈ ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ ਤੂੰ ਨਹ ਚਲ ਕਰਤਾ ਤੂਈ ਤੁਦੇ ਆਪੇ ਭਾਵਾਂ ਤੂਈ ਵਰਤ ਜੀ ਤੂੰ ਆਪੇ ਕਰੇ ਤੂਈ ਤੁਦੇ ਆਪੇ ਸ੍ਰਿਸ਼ਟ ਸਭ ਪਾਈ ਜੀ ਤੁਦੇ ਆਪੇ ਸਿਰਜ ਸਭ ਗੂਈ ਜਨ ਨਾਨਕ ਗੁਣ ਗਾਵਾ ਕਰਤੇ ਕੇ ਜੀ ਜੋ ਸਭ ਤੇ ਕਾ ਜਾਣੂਈ ਅਸ ਮਹੰਲਾ ਤੁਥ ਤੂੰ ਕਰਤਾ ਸਤਿ ਆਰ ਮੈਂ ਦਾਸ ਆਈ ਜੋ ਤੂੰ ਭਾਵੈ ਸੋਈ ਥਿਸੀ ਜੋ ਤੂੰ ਦੇਹ ਸੋਈ ਹੰਪਾਈ ਰਹਾਉ ਸਭ ਤੇਰੀ ਤੂੰ ਆਪਣੀ ਧਿਆਇਆ ਜਿਸ ਨੂੰ ਕਿਰਪਾ ਕਰਹਿ ਤਿੰਨ ਨਾਮ ਅਰਤਨ ਪਾਇਆ ਗੁਰਮਕਲਾ ਦਾ ਮਨ ਮੁਗਵਈਆ ਤੁਦਾ ਬਚੋੜਿਆ ਮਿਲਾਇਆ ਤੂ ਦਰਿਆਉ ਸਬਦ ਜਹੀ ਮਾਹੇ ਤੁਦ ਬਿੰਦੂ ਜਾ ਕੋਈ ਨਾਹੀ ਜੀਤ ਦਾ ਦਵ ਤੇਰਾ ਖੇਲ ਵਿਜੋਗ ਮਿਲਵਤੜਿਆ ਸੰਜੋਗੀ ਮੇਲ ਜਿਸਨੂੰ ਤੂੰ ਜਾਣਾਹੀਂ ਤੂੰ ਜਨ ਜਾਣਾ ਹਰ ਗੁਣ ਤਦਹੀ ਆਗੋ ਗਾਣਾ ਜਿਨ ਹਰ ਦੇਵਿਆ ਤਨ ਤੁਖ ਪਾਇਆ ਸਜਈ ਹਰ ਨਾਮੁ ਤੁਮਾਇ ਤੂੰ ਆਪੇ ਕਰਤਾ ਤੀਰਾ ਕਿਤਬ ਹੋਈ ਤੁਰ ਬੰਦੂਜਾ ਵਰ ਨ ਕੋਈ ਤੂੰ ਕਰ ਕਰ ਵੇਖ ਜਾਣਹ ਤੂਈ ਜਨ ਨਾਨਕ ਗੁਰਮੁਖ ਪ੍ਰਗਟ ਹੋਈ ਅਸ ਮਹਲਾ ਪਹਿਲਾ ਤਿਤ ਸਰਵੜਾ ਭੈ ਨਿਮਤਾ ਪਾਣੀ ਪਵਗ ਦਿਨ ਨਹੀਂ ਕੀਆ ਪੰਕਜ ਮੋਹ ਪਗ ਨਹੀਂ ਚਾਲਾ ਹਮ ਦੇ ਕਾ ਤਾ ਡੂਬਿਯਲੇ ਮਨਿਕਨਾ ਚੇਤਸ ਮੂੜਮਣਾ ਹਰ ਬਿਸਰ ਤੇਰੇ ਗੁਣ ਗਲਿਆ ਰਹਾ ਨਾ ਹੋ ਜਤੀ ਤੀ ਨਹੀਂ ਪੜਿਆ ਮੂਰਗ ਮੁਗਦਾ ਜਨਮ ਭਿਆ ਪਰਨਵਤ ਨਾਨਕ ਤੇਨ ਕੀ ਸਰਨਾ ਜੇ ਤੂੰ ਨਾਹੀ ਵਿਸਰਿਆ ਨਾ ਹੋ ਜਤੀ ਜਤੀ ਨਹੀਂ ਪੜਿਆ ਮੂਰਗ ਮੁਗਦਾ ਜਨਮ ਭਿਆ ਪਰਨਵਤ ਨਾਨਕ ਤੇਨ ਕੀ ਸਰਨਾ ਜੇ ਤੂੰ ਨਾਹੀ ਵਿਸਰਿਆ ਆਸਾ ਮਹੱਲਾ ਪੁਜਵਾ ਭਈ ਪ੍ਰਾਪਤ ਮਾਨੁਖ ਦੇਹ ਹੋਰੀਆ ਗੋਬਨ ਮਿਲਣ ਕੀ ਇਹ ਤੇਰੀ ਬਰੀਆ ਔਰ ਕਾਇਤ ਰਹਿ ਤੈ ਨਾ ਕਾਮ ਮਿਲ ਸਾਧ ਸੰਗਤ ਭਜ ਕੇ ਵਲ ਨਾਮ ਤਰਨ ਜਾਮ ਲਗ ਭੋਜਲ ਤਰਨ ਕੈ ਜਨਮ ਬ੍ਰੁਤ ਜਾ ਤਰਮ ਮਾਇਆ ਘਰਹਾਉ ਜਪ ਤਪ ਤੰਜਮ ਧਰਮ ਨਾਮ ਕਮਾਇ ਸੇਵਾ ਸਧਨਾ ਜਾਨਿਆ ਰਹਾ ਕਹੋ ਨਾਨਕ ਹਮ ਨੀਚ ਗਰਨ ਮਾ ਚਰਨ ਪਰ ਕੀ ਰਖੋ ਧਰਮਾ ਜਪ ਤਪ ਬੰਧਨ ਧਰਮ ਨਾਮ ਕਮੋਇਆ ਸਿਵ ਸਾਧਨ ਜਨਿ ਆਹਰਿਆ ਕਹੋ ਨਾਨਕ ਹੰ ਮੀਤ ਕਰਨ ਮਾ ਚਰਨ ਪਰ ਕੀ ਰਾਹ ਕਹੋ ਧਰਮ ਇੱਕ ਓ ਔੰਕਾਰੋ ਸ੍ਰੀ ਵਾਹਿਗੁਰੂ ਜੀ ਕੀ ਪਤ ਪਾਤ ਜਾਈ ਦਸਵੀਂ ਕਬਿਓ ਬਾਤ ਬੇਨਤੀ ਚਾਪਈ ਹਮਰੀ ਕਰੋ ਹਾਤੇ ਰਚਾ ਪੂਰਨੋ ਇਤਿਦ ਕੀਚ तव चरणन मन रहे हमारा अपना जान करो प्रतिपारा हमरे दुष्ट सुबह तुम का बहु आप हाथ मुहे बचा सुखी बचा मोरो परवारा सेवक जिगत बह करतारा महोरचा निध कर द करिय सबर्ण को आज संगरिय और नोय हमारी असा तोर भजन की रहे प्यासा तुम्हें तो शाड को वरना त्याम जो बर चाहूं तो तुम दे पाऊं सेव अग्नि का हमारे तार्य है चंचन चत्र हमारी मार्य है आप हाथ है मुझे उबरिय मरण काल का त्रास निवरिय हो जो सदा हमारे पच्चा श्री असित जो करे और अच्छा राख ले हो मुहे राखन हारे साहिब संत सहाय प्यारे ਦੀਨ ਬੰਦ ਦੁਸ਼ਟਣ ਕੇ ਹੰਤਾ ਤੁਮ ਹੋ ਪੂਰੀ ਚਰਦਕ ਸੰਤਾ ਕਾਲ ਪੈ ਬ੍ਰਹਮਾ ਬੁਪਤਰਾ ਕਾਲ ਪੈ ਸ਼ਿਵ ਜੀਵ ਅਵਤਰਾ ਕਾਲ ਪੈ ਕਰਬਿਸ਼ਣ ਪ੍ਰਕਾਟਾ ਸਗਲ ਕਾਲ ਕਾ ਗਿਆਤਮ ਅਤਮਾ ਜਵਨ ਕਾਲ ਜੋਗੀ ਜਿਵ ਕੀਓ ਬੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਦੁਆਰਾ ਨਮਸਕਾਰ ਹੈ ਤੋਹ ਹਮਾਰਾ ਨਵਨਕਾਲ ਤਮ ਜਗਤ ਬਨਾਇਓ ਦੇਵ ਦਾਤ ਜਿਛਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਤੁਮ ਜਿਓ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਗਲ ਪ੍ਰਜਾ ਜਨ ਆਪ ਸੁਵਾਰੀ ਸਿਵ ਕਨ ਗੋ ਸਿਵ ਗੁਣ ਤੁਕ ਦਿਯੋ ਸਤਰਨ ਕੋ ਬਲ ਮੋਬਦ ਕੀਓ ਘਟ ਘਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਭਿਸ਼ਾਂਤ चीटी ते कुंचरा सूला सब पर कृपा दृढ़ कर फूला संतन दुख पाए ते दुखी सुख पाए साधन के सुखी एक एक पट पट की जन जब उतकर्क करा कर तारा प्रजा तप्त तो तब देहा पारा जब आकारख करत कब हो तो तुम मैं मिलत तो देहे तस्त हो ਜੇ ਤੇ ਬਦਨ ਸ੍ਰਿਸ਼ਤ ਸਭ ਤੁਹਾਰਾ ਆਪ ਆਪਣੀ ਬੂਝ ਉਚਾਰਾ ਤੁਮ ਸਭ ਹੀ ਤੇ ਰਹਤ ਨਿਰਾਦਮ ਜਾਣਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਭੁਕਾਰ ਨੁਰਲੰਭਾ ਆਦ ਅਨੀਲ ਅਨਾਦ ਅਤੰਭ ਤਾ ਕਾ ਮੂੜਹ ਉਚਾਰਜ ਭਿਦਾ ਜਾ ਕੋ ਭੇਵਨਾ ਪਾਵਤ ਬਿਦਾ ਤਾ ਕੋ ਕਰ ਪਾਹਨ ਅਨੁਮਾਨਤ महा मूढ गज भेद न जानत महादेव को कहत सदा शिव निरंकार काचि नद नहिं पिब आपु अपनी बुध ह जीती वर्णत भिन्न भिन्न तोहि देती तुम्हारा लखाना जाय पसारा कहे विद सुजा प्रतम संसार एक रूप अनुप रूप रंत भयो रव कहि भूप अण्डज जे रज जे तज कीनी ਉਤਪਜ ਘਾਨ ਬਹੋਰਤ ਦੀਨੀ ਕਹਾ ਬੋਲ ਰਾਜਾ ਹੁਆ ਬਟ ਕਹਾ ਜਮਟ ਭਉ ਜੰਕਰ ਕਟਾ ਸਗਰੀ ਸ੍ਰੀ ਸਿਦਖਾਇ ਅਚੰ ਭਵ ਆਦ ਜੁਗਾਦ ਰੂਪ ਜਿਐ ਭਵ ਅਬਰਚਾ ਮੇਰੀ ਤੁਮ ਕਰੋ ਸਿਖ ਉਬਰ ਅਜਗ ਸੰਘਰੋ ਦੁਸ਼ਟ ਜੀਤੇ ਅਠਵ ਤਤ ਪਤਾ ਸਗਰ ਮਲੇਸ਼ ਕਰੋ ਰਣ ਘਤਾ ਜੇ ਅਸੀ ਤਿਤ ਉਤਰਨੀ ਪਰੇ ਦਨਕੇ ਦੁਸ਼ਟ ਦੁਖਤ ਹਵਾ ਮਰੀ ਪੁਰਖ ਜਮਨ ਪਗ ਪਰੇ ਤਿਹਾਰੇ ਦਨਕੇ ਤੁਮ ਤੰਗੜ ਦਬਟਾਰੇ ਜੋ ਕਲ ਕੋ ਇਕ ਬਾਰ ਧਿਆ ਐ ਹੈ ਤਾਂ ਕੇ ਕਾਰ ਨਿਕਟਨ ਐ ਹੈ ਰੱਛਾ ਹੋਈ ਤਾਹੀ ਸਬ ਕਾਲਾ ਦੁਸ਼ਟ ਹਰਿਸ਼ਟ ਤਰਾਂ ਤਤ ਕਾਲਾ ਕਿਰਪਾ ਦ੍ਰਿੜ ਤੰਜਾ ਹਿ ਨਿਹਰੇ ਹੋ ਤਾਗੇ ਦਾਪ ਤਨੁ ਗ ਮੋਹਰੇ ਹੋ ਰਿੱਧ ਚਿਤ ਘਰ ਮਨਤ ਬਹੁ ਹੋਈ दुष्ट चहा शुभस्त के ना कोई एक बार जंत मैं तुम्हरा काल फासत है उबारा जन नर नाम तहारो कह दार्द दुष्ट योग दे रहा खड्ग के तुम शरण तुहारी आप हा दल हो बारी चर बडोरम हो सुहाई दुष्ट दुख ते लेहो बचाई ਹਰ ਗਗਤਮ ਸਰਣ ਤੁਹਾਰੀ ਆਪਹਾ ਦਇਲ ਹੋਵਰੀ ਚਰਬਠੋਰ ਮਹੋ ਕੋਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਵਈਆ ਪਾਇਂ ਗਹੇ ਜਬ ਤੇ ਤੁਮਰੇ ਤਬ ਤੇ ਕਹੂੰ ਆਂਖ ਤਰੇ ਨਹੀਂ ਆਂਦੀਓ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨਾਮ ਮੰਨਿਓ सिमरत शास्त्र भेद सब बहु भेद कह हम एक न जानियो सिरियस पाण कृपा तुमरी कर मै ना, ना कहयो सब तोहे बखानियो दुहरा सगल द्वार को छाडक गयो तुहारो द्वार बाहे जह की लाजे अस गोविंदा तुह ਤਗਲ ਦਵਾਰ ਕੋ ਛਾਡਕ ਗਇਓ ਤੁਹਾਰੋ ਦਵਾਰ ਬਹੇ ਰਹੇ ਕੀ ਲਾਜ ਅਤ ਗੋਬਿੰਦ ਦਾਤ ਤੁਹਾਰੋ RAM KALI MAHALA TE JA ANAND EK O ANKAR SUDRGUR PRATAD आनंद पिया मेरी माई सतगुरु मैं पाया सतगुरु तं पाया सहज सेती मन बजियां वाधाइयां राग रतन परिवार पिंगा शब्द गावन आईयां शब्दो ता गावो हरि के राम मंजीनी मसाईया कह नारग आनंद हुआ सतगुरु मैं पाया ए मन मेरा तू सुदार हो हरि नालि ਹਰਨਾ ਰਹੋ ਤੂੰ ਮਨ ਮੇਰੇ ਦੂਤਾ ਵਿਸਰਨਾ ਅੰਗੀਕਾਰ ਹੋ ਰੂ ਕਰੇ ਤੇਰਾ ਆਕਾਰ ਜੇ ਸਭ ਸੁਵਾਰਨਾ ਸਭਨਾ ਗਲਾ ਤੁਮਰਤ ਸੁਆਮੀ ਸੋ ਕਿਉ ਮਰਮ ਵਿਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ ਸਾਚੇ ਸਾਹਿਬਾ ਗਿਆਨਾਂ ਹੀ ਕਰਤੇ ਰਹਿ ਕਰਤਾ ਤੇਰਾ ਸਭ ਕੁਝ ਹੈ ਜਿਸ ਦੇ ਤੂੰ ਪਾਵਈ ਸਦਾ ਜਿਉਂਦ ਸਦਾ ਹਾਜ਼ਰੀ ਨਾਮ ਮਨੁ ਵਸਾਈ ਨਾਮ ਜਿਨ ਕਾ ਮਨ ਮੁਤਿਆ ਬਾਜੇ ਸ਼ਬਦ ਕਨੇਰੇ ਕਹੈ ਨਾਨਕ ਦਿੱਤੇ ਸਾਹਿਬ ਕਿਆ ਨਾਹੀ ਕਰਤੇ ਰਾਮ ਸੱਚਾ ਨਾਮ ਮੇਰਾ ਆਧਾਰੂ ਸੱਚਾ ਨਾਮ ਆਧਾਰ ਮੇਰਾ ਜਿਨ ਭੁਕਾਂ ਸਭ ਗਵਾਈਆਂ ਘਰ ਸ਼ਾਂਤ ਸੁਖ ਮਨਾਏ ਵਸਿਆ ਜਿਨੇ ਇੱਛਾ ਸਭ ਪੁਜਾਈਆਂ ਸਦਾ ਗੁਰ ਬਾਣ ਕੀਤਾ ਗੁਰ ਬਿਟਹੁ ਜਿਸ ਦੀਆਂ ਇਹ ਬੜੀਆਂ ਕਹਿ ਨਾਣ ਤਰੋਂ ਤੰਤ ਹੋਬਬਦ ਤਰੋ ਪਿਆਰੂ ਕਾਜਾ ਨਾ ਮੇਰਾ ਆਧਾਰੋ ਵਾਜੇ ਪੰਜ ਸ਼ਬਦ ਤੁਤ ਕਰਤ ਭਗਾ ਘਰਤ ਭਗਾ ਚੁਦ ਵਾਜੇ ਕਲਾ ਜਿਤ ਕਰ ਧਾਰੀਆ ਪੰਜ ਦੋਤ ਤੁਦ ਵਜ ਗੀਤੇ ਕਾਲ ਕੰਟਕ ਮਾਰਿਆ ਧੁਰ ਗਰਮ ਪਾਇਆ ਤੁਦ ਜਨ ਕੋ ਸੇ ਨਾਮ ਹਰਿ ਕਾ ਲਗੇ ਕਹੈ ਨਾਨਕ ਤਦ ਹਜੁ ਗੁ ਹੋਆ ਤਿਤ ਕਰ ਅਨਹਦ ਵਾਜੇ ਆਨੰਦ ਜੁਨ ਹੋ ਵਡਪ ਕੀ ਹੋ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਸੂਰੇ ਦੁਖ ਰੋਗ ਸੰਤਾਪ ਉਤਰੇ ਸੂਨੀ ਸਚੀ ਬਾਣੀ ਸੰਤ ਸਾਜਨ ਭਈ ਤਰਤੇ ਪੂਰੇ ਗੁਰ ਤੇ ਜਾਣੀ ਸੁਣ ਤੇ ਪਉਣੀਤ ਕਹਤੇ ਪਵਿਤ ਸਤਗੁਰ ਰਹਿਆ ਭਰਪੂਰੇ ਬਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਾਹਦ ਤੂਰੇ ਸੁਣ ਤੇ ਪਉਣੀਤ ਕਹਤੇ ਪਵਿਤ ਜਾਤ ਗੁਰ ਰਹੀ ਆ ਭਰ ਪੂਰੇ ਨਨਵੰਤ ਨਾਨਕ ਗੁਰ ਚਰਨ ਲਾਗੇ ਵਾਜੀ ਅਣਹਦ ਤੂਰੇ ਮੁਦਾਵਣੀ ਮਹੱਲਾ ਪੰਜਵਾ ਥਾਲ ਵਿੱਚ ਤਨ ਵਸਤੂ ਪਈਓ ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਰਾਗ ਗੁਰ ਕਾ ਪਈਓ ਜਿਸ ਕਾ ਸਭਸ ਆਧਾਰੋ ਜੇ ਕੋ ਖਾਵਾਂ ਜੇ ਕੋ ਪੁੰਚਾ ਤਿਸ ਦਾ ਹੋਇ ਉਧਾਰੋ ਇਹ ਵਸਤੁ ਤ ਜੀਨਹ ਜਾਈ ਨਿਤ ਨਿਤ ਰਖਉ ਧਾਰੋ ਤਮ ਤੁੰਤਾਰ ਜਰਨ ਲਗਦਰਿਯ ਸਭ ਨਾਨਕ ਬ੍ਰਹਮ ਬਗਾਰੋ ਸਲੋਕ ਮਹੰਲਾ ਪੰਜਵਾ ਤੇਰਾ ਕੀਤਾ ਜਤ ਨਹੀਂ ਮਨੁ ਜੋਗ ਕਿ ਤੋਈ ਮਾਨ ਅਰ ਗੁਣਿਆ ਏ ਕੋ ਗੁਣ ਨਾਹੀ ਆਪੇ ਤਰਜਿ ਬਿਉਈ ਤਰਜਿ ਬਿਆ ਮਹਾਰਾਮ ਤੋਈ ਸਤਗੁਰੁ ਸਜਣ ਮਿਲਿਆ ਨਾਨਕ ਨਾਮ ਮਿਲਾ ਤਾ ਜੀਵਾ ਤਨ ਮੰਤੀਵਾ ਹਰਿਆ ਤਰਜਿ ਬਿਆ ਮਹਾਰਾਮ ਤੋਈ ਸਤਗੁਰੁ ਸਜਣ ਮਿਲਿਆ ਨਾਨਕ ਨਾਮ ਮਿਲੈ ਤਾ ਜੀਵਾ ਤਨ ਮਨ ਧੀਵਾ ਹਰਿਆ ਪਾਉੜੀ ਤਿੱਥੈ ਤੁਸਮਰਤ ਜਿਤਾ ਕੋਈ ਨਾਹੀ ਉੱਥੈ ਤੇਰੀ ਰਾਗ ਅਗਨੀ ਉਦਰ ਮਾਹੀ ਸੁਣ ਕਾ ਜਮਕੇ ਦੂਤ ਨਾਹੀ ਤਰੈ ਛਡ ਜਾਹੀ ਭਉਜਲ ਬਿਸਮਤ ਗਾਹੂ ਗੁਰ ਸਬਦੀ ਪਾਰ ਪਾਹੀ ਜਿਨ ਕੋ ਲਗੀ ਪਿਆਸ ਅੰਮ੍ਰਿਤ ਸੇ ਖਾਹੀ ਕਲਮੇ ਇਹੋ ਪੁਣ ਗੁਣ ਗੋਬਿੰਦ ਗਾਹੀ ਸਭ ਤੇ ਨੋ ਗਿਰਪਾਲ ਤੁਮਾਲੀ ਸਾਹਿ ਸਾਹਿ ਬਿਰਤਾ ਕੋਈ ਨਾ ਜਾਏ ਜੀ ਆਵਾ ਤੁਧ ਆਹੀ ਸਲੋਕ ਮਹਾਂ ਲਾ ਪਨਵਾੰ ਅੰਤਰਗੁਰ ਆਰਾਧਣਾ ਜਿਹਵਾ ਜਬ ਗੁਰਨਾ ਆਉ ਨੇਤਰੀ ਸਤਗੁਰ ਪੇਕਣਾ ਕਰਮਣੀ ਤੁੰਨਾ ਗੁਰਨਾ ਆਉ ਸਤਗੁਰ ਸੇ ਤੀਰਤਿਆ ਦਰਗਹ ਬੈਠਾਉ ਕਹੋ ਨਾਨਕ ਕਿਰਪਾ ਕਰੀ ਜਿਸਨੂੰ ਇਹ ਵਦ ਦੇ ਜਗ ਮਹ ਉਤਮ ਕਾੜੀਐ ਹੈ ਵਿਰਲੇ ਕੇ ਕੇ ਮਹਲਾ ਪਨਵਾ ਰਖੇ ਰਖਣ ਹਾਰ ਆਪ ਬਾਰੀਨਾ ਗੁਰ ਕੀ ਪੈਰੀ ਪਾਏ ਕਾਜ ਸੁਵਾਰੀਨਾ ਹੋ ਆਪ ਦਿਆਲ ਮਨੋ ਨਾ ਵਿਸਾਰੀਨਾ ਸਾਧ ਜਨਾ ਕਾ ਸੰਗ ਭਉ ਜਲ ਤਾਰੀਨਾ ਸਾਖਤ ਨਿੰਦਕ ਦੁਸ਼ਟ ਕਿੰ ਮਹਿ ਬਿਦਾਰੀਨਾ ਤੇ ਸਹਿਬ ਕੀ ਟੇਕ ਨਾਨਕ ਮਨ ਹੈ ਮਾਹੇ ਜਿਸ ਮਰਤ ਜੁਗ ਹੋਈ ਸਗਲੇ ਦੁਖ ਜਾਹੀ ਤੇ ਸਾਹਿਬ ਕੀ ਟੇਕ ਨਾਨਕ ਮਨ ਹੈ ਮਾਹੀ ਜਿਸ ਮਰਤ ਜੁਗ ਹੋਈ ਸਗਲੇ ਦੁਖ ਜਾਹੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ